ਸਤਿ ਸ੍ਰੀ ਅਕਾਲ ਜੀ ਮੇਸ਼ਾ ਸ਼ਰਮਾ ਚੜ੍ਹਦੀਕਲਾ ਟਾਈਮ ਟੀਵੀ ਦੇਖ ਰਹੇ ਸਾਡਾ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ ਅੱਜ ਦੀ ਵੱਡੀ ਖਬਰ ਤੁਹਾਨੂੰ ਦੱਸਣ ਲੱਗੀਆਂ ਕਿ ਵੱਡੀ ਖਬਰ ਸਾਹਮਣੇ ਆਈ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲੈ ਕੇ ਤਾਂ ਦੱਸਦੇ ਕਿ ਬਲਵੰਤ ਸਿੰਘ ਰਾਜਵਾਨਾ ਜੋ ਕਿ ਪਿਛਲੇ 29-30 ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ ਤਾਂ ਜਥੇਦਾਰ ਦੇ ਨਾਂ ਤੋਂ ਜਿਹੜੇ ਕਿ ਮੋਹ ਲੱਗ ਸਕਦੀ ਹੈ ਭਾਈ ਬਲਵੰਤ ਸਿੰਘ ਰਾਜਵਾਨਾ ਦੇ ਨਾਂ ਤੇ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਪੇਸ਼ਕਸ਼ ਕਰ ਸਕਦਾ ਤਾਂ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਬਲਵੰਤ ਸਿੰਘ ਰਾਜੂਆਣਾ ਦੇ ਨਾਂ ਦੀ ਪੇਸ਼ਕਸ਼ ਕਰ ਸਕਦਾ ਹੈ ਤਾਂ ਇਹ ਕਹਿ ਸਕਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੀ ਅਕਾਲ ਤਖਤ ਸੈਦ ਦੇ ਜਥੇਦਾਰ ਹੋ ਸਕਦੇ ਨੇ ਬਲਵੰਤ ਸਿੰਘ ਰਾਜੂਆਣਾ ਜੀहां ਵੱਡੀ ਖਬਰ ਸਾਹਮਣੇ ਆਈਆ ਤਾਂ ਇੱਕ ਵੱਡੀ ਗੱਲ ਇਹ ਵੀ ਹੈ ਕਿ ਐਲਜੀਪੀਸੀ ਦੇ ਵੱਲੋਂ ਪਿਛਲੇ ਦਿਨੀ ਜਿਹੜੇ ਕਿ ਸੰਗਤਾਂ ਤੋਂ ਸੁਝਾਅ ਮੰਗਿਆ ਗਿਆ ਸੀ ਕਿ ਸੰਗਤਾਂ ਕੀ ਚਾਹੁੰਦੀਆਂ ਨੇ ਕਿ ਕੌਣ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਵੇਗਾ ਤਾਂ ਤੁਹਾਨੂੰ ਦੱਸ ਦੇ ਕਿ ਫਿਰ ਹਾਲ ਦੀ ਘੜੀ ਦੇ ਵਿੱਚ ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹੜੇ ਕਿ ਕਾਰਜਕਾਰੀ ਜਥੇਦਾਰ ਵਜੋਂ ਸੇਵਾਵਾਂ ਨਿਭਾਰੇ ਨੇ ਜਿਨ੍ਹਾਂ ਨੂੰ ਪਿਛਲੇ ਦਿਨੀ ਤਨਖਾਹਿਆ ਕਰਾਰ ਦਿੱਤਾ ਗਿਆ ਤਾਂ ਉਸ ਤੋਂ ਬਾਅਦ ਹੁਣ ਵੱਡਾ ਜਿਹੜਾ ਕਿ ਵੱਡੀ ਖਬਰ ਸਾਹਮਣੇ ਆਈ ਹੈ ਕਿ ਬਲਵੰਤ ਸਿੰਘ ਰਾਜੂਆਣਾ ਦੇ ਨਾਂ ਦੀ ਪੇਸ਼ਕਸ਼ ਸ਼ੋਮਨੀ ਆਕਾਲੀ ਦਲ ਕਰ ਸਕਦਾ ਹੈ ਤੇ ਇਸ ਬਾਰੇ ਫੋਨ ਲਾਈਨ ਤੇ ਜਾਣਕਾਰੀ ਦੇਣ ਦੇ ਲਈ ਮੌਜੂਦ ਨੇ ਮੇਰੇ ਸਹਿਯੋਗੀ ਅਮਰਜੀਤ ਸਿੰਘ ਅਮਰਜੀਤ ਜੀ ਕੀ ਕਹਿਣਾ ਚਾਹੋਗੇ ਵੱਡੀ ਖਬਰ ਬਾਰੇ ਜੀ ਬਿਲਕੁਲ ਤੁਸੀਂ ਠੀਕ ਜਿਹੜਾ ਇਸ਼ਾਰਾ ਦੀ ਗੱਲ ਕਰ ਰਹੇ ਹੋ ਕਿ ਦਰਸ਼ਕਾਂ ਜਿਹੜੀਆਂ ਤੇ ਜਾਣਕਾਰੀ ਜਿਹੜੀ ਹੈ ਸਹੀ ਜਿਹੜੀ ਹੈ ਦੇ ਰਹੇ ਹੋ ਕਿ ਪਿਛਲੇ ਲੰਬੇ ਸਮੇਂ ਤੋਂ ਪਰਿਆਲਾ ਦੀ ਕੈਂਟਰੀ ਜੀਐਲ ਦੇ ਵਿੱਚ ਬੰਦ ਭਾਈ ਹਲਵਾਨ ਸਿੰਘ ਰਾਜੂ ਵਾਲਾ ਬੀਬੇ ਉਹ ਸ਼ਿਸ਼ਟਾਲ ਤੱਕ ਸਾਬਦੇ ਦੇ ਜਥੇਦਾਰ ਹੋ ਸਕਦੇ ਨੇ ਤੇ ਅਜੇ ਜਿਹੜੀ ਆ ਮੋਰ ਆ ਨਹੀਂ ਲੱਗੀ ਤੇ ਨਾਲੇ ਵੀ ਅਸੀਂ ਦਰਸ਼ਕਾਂ ਦੱਸਦੇ ਕਿ ਪਹਿਲੀ ਵਾਰ ਹੋਵੇਗਾ ਕਿ ਜਿਹੜੇ ਲੋਕਾਂ ਦੇ ਸੰਗਤਾਂ ਵਾਲੇ ਸੁਝਾਅ ਨੇ ਉਹ ਲਏ ਜਾ ਰਹੇ ਨੇ ਬਿਲਕੁਲ ਕਾਜੀ ਜਥੇਦਾਰ ਦੀ ਜਿਹੜੀ ਆ ਭੂਮਿਕਾ ਕੀ ਇਹਨਾਂ ਨੂੰ ਲਗਾਇਆ ਜਾ ਸਕਦਾ ਜਾਂ ਨਹੀਂ ਲਗਾਇਆ ਜਾ ਸਕਦਾ ਕੋਈ ਅਕਸਰ ਹੀ ਕਿਹਾ ਜਾਂਦਾ ਹੈ ਕਿ ਜਦੋਂ ਜਥੇਦਾਰ ਦੀ ਚੋਣ ਹੁੰਦੀ ਆ ਤਾਂ ਅਕਾਲੀ ਦਲ ਆਪਣੀ ਜੇਬ ਦੇ ਵਿੱਚੋਂ ਕੱਚੀ ਕੱਟਦਾ ਤੇ ਉਹੀ ਜ਼ਿੰਮੇਦਾਰ ਜਿਹੜਾ ਲੱਗਦਾ। ਪਹਿਲੀ ਵਾਰ ਹੋਇਆ ਕਿ ਤਨਾ ਕਿਤੇ ਜਿਹੜਾ ਸੰਗਤਾਲੇ ਸੁਝਾ ਲਏ ਜਾਣਗੇ। ਵੀ ਨਾਲ ਹੀ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਭਾ ਨੇ ਤਾਂ ਉਹਨਾਂ ਨੇ ਜਿਹੜੀ ਹੈ ਤਵਜੀਹ ਇਹ ਰੱਖੀ ਹੈ ਕਿ ਇਹ ਜਿਹੇ ਨੇ ਅ ਰਤੈ ਜੀਵਾਲ ਸਿੰਘ ਰਾਜੂ ਵਾਲਾ ਉਹ ਅ ਕਸ਼ੜੀ ਅਕਾਲ ਤੱਕ ਸਭੇ ਜ਼ਿੰਮੇਦਾਰ ਹੋ ਸਕਦੇ ਨੇ। ਤੇ ਦੂਜੇ ਪਾਸੇ ਜੇਕਰ ਗੱਲ ਕੀਤੀ ਆਵੇ ਕਿਉਂਕਿ ਪਿੰ ਲੰਬਾ ਸਮਾਂ ਹੋ ਗਿਆ ਉਹਨਾਂ ਦੇ ਪਰਵਾਦੇ ਨੇ ਉਹਨਾਂ ਦੀ ਭੈਣ ਹੈ ਬੀਬੀ ਕਮਲਜੀਤ ਕੋਰ ਤੇ ਉਹਨਾਂ ਦੇ ਪਰਿਵਾਰਿਕ ਮੈਂਬਰ ਨੇ ਲਗਾਤਾਰ ਕੀ ਅੰਦਰ ਸਰਕਾਰ ਤੋਂ ਵੀ ਮੰਗ ਕਰ ਰਹੇ ਨੇ ਪੰਜਾਬ ਸਰਕਾਰ ਤੋਂ ਵੀ ਮੰਗ ਕਰ ਰਹੇ ਨੇ ਸ਼ਰੋਮਿੰਦਵਾਰਾ ਪ੍ਰਬੰਧਕ ਕਮੇਟੀ ਨਾਲ ਸਹਿਯੋਗ ਕਰ ਰਹੇ ਨੇ ਕਿ ਕਈ ਬਲਵਾਂਸਿੰਗ ਰਾਜਦਵਾਰ ਜਿਹੜਾ ਹੈ ਕਿੰਨੇ ਕਿੰਨੇ ਰਿਹਾ ਕੀਤਾ ਜਾਵੇ ਕਿਉਂਕਿ ਪਿਛਲੇ ਦਿਨ ਜੇਕਰ ਗੱਲ ਕੀਤੀ ਆਵੇ ਤਾਂ ਤਕਰੀਬਨ 1 ਘੰਟੇ ਦੇ ਕਰੀਬ ਜਿਹੜੇ ਸ਼ਰੋਮਿੰਦਵਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹ ਬਿਲਕੁਲ ਪਟਿਆਲਾ ਦੀ ਕੇਂਦਰੀ ਜੀਲ ਦੇ ਵਿੱਚ ਮੁਲਾਕਾਤ ਕਰਕੇ ਆਏ ਸੀ ਮੁਲਾਕਾਤ ਤੋਂ ਬਾਅਦ ਉਹਨਾਂ ਨੇ ਇੱਕ ਚਿੱਠੀ ਵੀ ਦਿੱਤੀ ਸੀ ਚਿੱਠੀ ਤੋਂ ਬਾਅਦ ਉਹਨੇ ਕਿਹਾ ਸੀ ਕਿ ਉਹਨਾਂ ਦਾ ਕੀ ਹਾਲ ਚਾਲਾ ਠਿੱਕੀ ਅੱਡੇ ਤੱਕ ਜਿਹੜੇ ਆ ਸੰਗਲੇ ਨਹੀਂ ਆਈ। ਠਿੱਕੀ ਦੇ ਵਿੱਚ ਕੀ ਸੀ ਉਹ ਕੋਈ ਜ਼ਿਕਰ ਜੇ ਤੱਕ ਨਹੀਂ ਕੀਤਾ ਗਿਆ। ਤੇ ਦੂਜੇ ਪਾਸੇ ਜੇਕਰ ਗੱਲ ਕੀਤੀ ਆਵੇ ਜੇਕਰ ਸੀਗੇ ਕਾਲ ਤੱਕ ਸਾਹਿਬ ਦਾ ਜਥੇਦਾਰ ਆ ਆਪਾਂ ਹੀ ਬਲਵਾਂਸੀ ਗਾਜੂ ਵਾਲਾ ਨੂੰ ਲਗਾਇਆ ਜਾਂਦਾ ਤਾਂ ਕਿਤਨਾ ਕਿਤੇ ਆਪਾਂ ਕਰ ਸਕਦਾ ਆ ਜੀ ਕਾਲੀ ਦਲ ਜਿਹੜਾ ਹੈ ਆ ਧਾਰਮਿਕ ਜਿਹੜਾ ਜਿਹੜੀ ਵੋਟ ਬੈਂਕ ਆ ਉਹ ਕਿਤਨਾ ਕਿਛਨ ਦੇ ਵਿੱਚ ਸਾਈ ਹੋ ਸਕਦਾ ਹੈ। ਕਿਉਂਕਿ ਪੰਜਾਬ ਦੇ ਵਿੱਚ ਕਾਲੀ ਦਲ ਦਾ ਗਰਾਫ ਆ ਉਹ ਤੁਸੀਂ ਦੇਖਿਆ ਹੀ ਆ ਸਾਰਾ ਕੁਝ ਪਤਾ ਹੀ ਆ ਕਿ ਕਿਸ ਤਰ੍ਹਾਂ ਰਿਹਾ ਹੈ ਨਵਾਂ ਤਾਰ ਖੇੜੂ ਖੇੜੂ ਹੋ ਰਿਹਾ ਦੋ ਜਿਹੜਾ ਤੜਾ ਦੇ ਵਿਚ ਜਿਹੜੀਆਂ ਅਕਾਲੀ ਦਲਾਂ ਵੜ ਚੁੱਕਿਆ ਇੱਕ ਬਾਗੀ ਤੜਾ ਦੀ ਗੱਲ ਕੀਤੀ ਆਵੇ ਬੇਸ਼ੱਕ ਉਹ ਅਕਾਲੀ ਦਲ ਸੁਧਾਰ ਦਾ ਲਹਿਰ ਦਾ ਜਿਹੜਾ ਨਾਮ ਦਿੱਤਾ ਗਿਆ ਹੈ ਕਿ ਦੂਜੇ ਪਾਸੇ ਸੁਖ ਸਿੰਘ ਦਲ ਦਾ ਤੜਾ ਹੈ ਜੇਕਰ ਸ਼ੀਆ ਕਾਲ ਤਖਤ ਸਾਹਿਬ ਦੇ ਜਿਹੜੇ ਕਾਬਾ ਕਹਿ ਸਕਦੇ ਆ ਜਥੇਦਾਰ ਇਹਨਾਂ ਨੂੰ ਲਗਾਇਆ ਜਾਂਦਾ ਹੈ ਭਾਈ ਬਲਵੰਤ ਸਿੰਘ ਰਾਜੂ ਵਾਲਾ ਨੂੰ ਤਾਂ ਮੈਨੂੰ ਲੱਗਦਾ ਵੀ ਜਿਹੜੀਆਂ ਧਾਰਮਿਕ ਆਗੂਆਂ ਨੇ ਜਾਂ ਧਾਰਮਿਕ ਸ਼ਖਸੀਅਤਾਂ ਨੇ ਤਾਂ ਉਹਨਾਂ ਦਾ ਜਿਹੜਾ ਸਾਥ ਆ ਦੇ ਸਕਦੇ ਨੇ ਕੀ ਲੱਗਦਾ ਜੇਕਰ ਰਾਜਵਾਨਾਂ ਨੂੰ ਜਥੇਦਾਰ ਲਗਾਇਆ ਜਾਂਦਾ ਹੈ ਕਿ ਇਹਨਾਂ ਦੀ ਰਿਹਾਈ ਫਿਰ ਹੋ ਸਕਦੀ ਹੈ? ਬਿਲਕੁਲ ਇਸ਼ਾ ਜੀ ਇਹ ਕਹਿਣਾ ਆਪਾਂ ਸਭ ਨੂੰ ਹੋਵੇ ਕਿ ਰਿਹਾਈ ਹੋ ਸਕਦੀ ਹੈ ਕਿਉਂਕਿ ਕਿਤਨਾ ਕਿਤੇ ਗਦੋ ਜਥੇਦਾਰ ਦੀ ਕੋਚ ਹੋਵੇ ਜਥੇਦਾਰ ਲਗਾਉਣ ਦੇ ਲਈ ਜਿਹੜਾ ਸਹਿਮਤ ਹੋ ਜਾਣਗੇ ਲੋਕਾਂ ਦੀ رائے ਮਸ਼ਵਰਾ ਲਈ ਜਾਵੇਗੀ ਮੈਂਬਰ ਸਭਾ رائے ਹੋ ਜੋ ਮਿੱਤ ਕੇ ਖਿਆਲ ਜੇਕਰ ਲੱਗਦੇ ਨੇ ਤਾਂ ਕੇਂਦਰ ਸਰਕਾਰ ਕਿਤਨਾ ਕਿਤੇ ਕੋਈ ਫੈਸਲਾ ਉਹ ਜ਼ਰੂਰ ਲੈ ਸਕਦੀ ਹੈ ਕਿ ਇਹਨਾਂ ਨੂੰ ਰਿਹਾ ਕੀਤਾ ਜਾਵੇ ਕਿਉਂਕਿ ਹੁਣ ਇਹ ਸਿੱਖ ਪੰਥ ਦੀ ਜਿਹੜੀ ਹੈ ਅਕਾਲ ਤਖਤ ਸਾਹਿਬ ਚ ਰਹਿ ਕੇ ਜਿਹੜੀ ਹੈ ਸੇਵਾ ਕਰਨਗੇ ਤਾਂ ਉਹ ਹੋ ਸਕਦਾ ਹੈ ਕਿ ਉਹ ਕੇਂਦਰ ਸਰਕਾਰ ਜਲਦੀ ਜਿਹੜਾ ਕੋਈ ਨਾ ਕੋਈ ਫੈਸਲਾ ਜਿਹੜਾ ਲੈ ਸਕਦੇ ਨੇ ਕਿਉਂਕਿ ਉਹਨਾਂ ਦੀ ਸਜ਼ਾ ਵੀ ਪੂਰੀ ਹੋ ਚੁੱਕੀ ਆ ਸਜ਼ਾ ਤੋਂ ਜਿਹੜਾ ਵੰਦ ਚ ਕੱਟ ਚੁੱਕੇ ਨੇ ਉਹ ਫਿਰ ਉਹ ਮਲ ਕਰ ਰਹੀ ਨਹੀਂ ਮੈਨੂੰ ਰਿਹਾ ਕੀਤਾ ਜਾਵੇ ਜਾਂ ਮੇਰੇ ਤੋਂ ਕੋਈ ਫੈਸਲਾ ਕੀਤਾ ਜਾਵੇ ਹੁਣ ਤੁਸੀਂ ਦੂਜੇ ਪਾਸੇ ਗੱਲ ਕਰ ਰਹੇ ਹੋ ਕਿਉਂਕਿ ਜਦੋਂ ਹੀ ਅਕਾਲ ਤਖਤ ਸਾਹਿਬ ਦੇ ਕਾਰਜਕਾਰ ਜਥੇਦਾਰ ਕੁਲਦੀਪ ਸਿੰਘ ਗੜਗਾ ਜਿਹਨੂੰ ਲਗਾਇਆ ਗਿਆ ਸੀ ਤਾਂ ਉਹਨਾਂ ਦਾ ਜਿਹੜਾ ਤੁਸੀਂ ਦੇਖਿਆ ਵਿਰੋਧ ਕਿਸ ਤਰ੍ਹਾਂ ਜਿਹੜਾ ਲਗਾਤਾਰ ਹੋ ਰਿਹਾ ਕੁਝ ਜਥੇਬੰਦੇ ਦੇ ਆਗੂ ਸਬਾਨ ਨੇ ਤਾਂ ਲਗਾਤਾਰ ਵਿਰੋਧ ਵੀ ਕਰ ਰਹੇ ਨੇ ਕਿ ਜਿਹੜਾ ਸਾਨੂੰ ਇਹ ਪਲਥੇ ਰੋ ਤਾ ਮੈਨੂੰ ਲੱਗਦਾ ਇਹ ਦੂਧਾ ਦੂਰ ਕਰਨ ਦੇ ਲਈ ਜਿਹੜਾ ਇਹ ਲਗਾਤਾਰੀਆਂ ਚਰਚਾਵਾਂ ਚੱਲ ਰਹੀਆਂ ਨੇ ਜਾਂ ਫਿਰ ਲੋਕ ਲਗਾਤਾਰ ਸਵਾਲ ਚੁੱਕਦੇ ਨੇ ਤਾਂ ਇਹ ਹੁਣ ਜਿਹੜਾ ਸਵਾਲ ਹੈ ਮੈਨੂੰ ਤਾਂ ਲੱਗਾ ਚੁੱਕਣ ਤੋਂ ਕਿਤਨਾ ਕਿਤ ਨੂੰ ਗਰੇਜ ਕਰਨਗੇ ਜੇਕਰ ਜੱਫੇਦਾਰ ਆਪ ਭਾਈ ਦਿਵਾਨ ਸਿੰਘ ਰਾਜੋ ਨਾਲ ਲਗਾ ਜਾਂਦਾ ਤਾਂ ਕਾਲੀ ਦਾਲ ਜਿਹੜਾ ਮੈਨੂੰ ਲੱਗਦਾ ਸਟ੍ਰੋਂਗ ਫਾਲ ਦੇ ਵਿੱਚ ਆ ਸਕਦਾ ਹੈ ਜੀ ਹਮ ਅੱਛਾ ਜੇਕਰ ਨਾਮ ਦੀ ਪੇਸ਼ਕਸ਼ ਕਰਦਾ ਹੈ ਸ਼੍ਰੋਮਣੀ ਕਲਪਾਈ ਬਲਵੰਤ ਸਿੰਘ ਰਾਜਵਾਨ ਦੇ ਕੀ ਲੱਗਦਾ ਹੈ ਕਿ ਆਜੀਪੀਸੀ ਮੰਨੇਗੀ ਜਾਂ ਫਿਰ ਅੰਤਰੀਕ ਕਮੇਟੀਿੰਗ ਦੇ ਵਿੱਚ ਵੀ ਜਿਹੜਾ ਕਿ ਫੈਸਲਾ ਲਿਆ ਜਾਵੇਗਾ ਕੀ ਲੱਗਦਾ ਹੈ ਕਿ ਫਿਰ ਭਾਈ ਬਲਵੰਤ ਸਿੰਘ ਰਾਜਵਾਨਾਂ ਦੇ ਨਾਮ ਤੇ ਮੋਹ ਹੋ ਲੱਗ ਸਕਦੀ ਹੈ ਕਿ ਨਹੀਂ ਬਿਲਕੁਲ ਤੁਸੀਂ ਅੰਤਰੀਂ ਕਮੇਟੀ ਦੀ ਗੱਲ ਕੀਤੀ ਹੈ ਕਿਉਂਕਿ ਅੰਤਰੀਂ ਕਮੇਟੀ ਦਾ ਫੈਸਲਾ ਜਿਹੜਾ ਹੁੰਦਾ ਉਹ ਪਹਿਲਾਂ ਹੀ ਹਟਲ ਹੁੰਦਾ ਕਿਉਂਕਿ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਹਾਂ ਕਿਉਂਕਿ ਜਿੱਦੇ ਵੀ ਜਥੇਦਾਰ ਲੱਗੇ ਤਾਂ ਅਕਸਰ ਹੀ ਮੀਡੀਆ ਵੀ ਇਹ ਕਰੇਗਾ ਚਰਚਾਾਂ ਚਲਾਉਂਗਾ ਜਾਂ ਲੋਕਾਂ ਦੇ ਵਿੱਚ ਵੀ ਅਹੀ ਪਰਸੈਪਸ਼ਨ ਦੀ ਬਣੀ ਪਈ ਹੈ ਕਿ ਸੁਖੀ ਸਿੰਘ ਬਾਦਲ ਜਿਹੜੇ ਨੇ ਆਪਣੇ ਜੀਨ ਦੇ ਵਿੱਚੋਂ ਪਰਚੀ ਪਾ ਕੇ ਤੇ ਜਿਨੇ ਤਾਂ ਫਿਰ ਉਹ ਮੈਂਬਰ ਸਭਾ ਬਾਰੇ ਜਿਹਨੇ ਉਹ ਪਰਚੀ ਨੂੰ ਅਨਾਉਂਸ ਕਰ ਦਿੰਦੇ ਨੇ ਪਰ ਪਹਿਲੀ ਵਾਰ ਹੋਵੇਗਾ ਕਿ ਮੈਂਬਰ ਸਭਾ ਨੇ ਕਿੰਨੀ ਕਿੰਨੀ ਸਹਿਮਤ ਹੋਣਗੇ ਸ਼੍ਰੋਮਣੀ ਦੁਆਰਾ ਪ੍ਰਬੰਧਕ ਕਮੇਟੀ ਦੀ ਸਹਿਮਤ ਹੋਵੇ ਤੇ ਤੁਹਾਡੇ ਬਾਸ ਸੇ ਹੂੰ ਜਿਹੜਾ ਨਵਾਂ ਲੇਟੈਸਟ ਬਿਆਨ ਆਇਆ ਹੈ ਇਸ ਮਾਮਲੇ ਲੈ ਕੇ ਜਿਹੜੇ ਐਡਵੋਕੇਟ ਹਾਦੀਰ ਸਿੰਘ ਧਾਮ ਨੇ ਸ੍ਰੋਮੇਂ ਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਉਹਨਾਂ ਨੇ ਕਹਿ ਲੋਕਾਂ ਦੀ ਜੇਕਰ رائے ਹੋਵੇਗੀ ਤਾਂ ਅਸੀਂ ਜਿਹੜਾ ਲੋਕਾਂ ਦੀ رائے ਨੂੰ ਕਬੂਲ ਕਰਾਂਗੇ ਜੀ ਹਮ ਬਹੁਤ ਬਹੁਤ ਸ਼ੁਕਰੀਆ ਅਮਰਜੀਤ ਜੀ ਤੁਮ ਜਾਣਕਾਰੀ ਦੇਣ ਦੇ ਲਈ ਤਾ ਵਡੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ ਕਿ ਭਾਈ ਬਲਵੰਤ ਸਿੰਘ ਰਾਜਵਾਨਾ ਆਉਣ ਵਾਲੇ ਸਮੇਂ ਦੇ ਵਿੱਚ ਸ੍ਰੀ ਅਕਾਲ ਤਖਤ ਸਹਿਬ ਦੇ ਜਥੇਦਾਰ ਹੋ ਸਕਦੇ ਨੇ ਸ਼ੋਮਨੀਅ ਅਕਾਲੀ ਦਲ ਦੇ ਵੱਲੋਂ ਬਲਵੰਤ ਸਿੰਘ ਰਾਜਵਾਨਾ ਦੇ ਨਾਂ ਦੀ ਜਿਹੜੀ ਕਿ ਪੇਸ਼ਕਸ਼ ਕੀਤੀ ਗਈ ਹੈ ਤਾਂ ਹੁਣ ਦੇਖਣਾ ਹੋਵੇਗਾ ਕਿ ਸੱਚਮੁੱਚ ਆਉਣ ਵਾਲੇ ਸਮੇਂ ਦੇ ਵਿੱਚ ਸ੍ਰੀ ਅਕਾਲ ਤਖਤ ਸਹਿਬ ਦੇ ਜਥੇਦਾਰ ਭਾਈ ਬਲਵੰਤ ਸਿੰਘ ਰਾਜਵਾਨਾ ਨੂੰ ਲਗਾਇਆ ਜਾਂਦਾ ਹੈ ਜਾਂ ਫਿਰ ਨਹੀਂ ਤਾਂ ਹੁਣ ਆਉਣ ਵਾਲਾ ਸਮੇਂ ਦੱਸੇਗਾ ਦੇਖਦੇ ਰਹੋ ਚਰਦੀਕਲਾ ਟਾਈਮ ਟੀਵੀ ਧੰਨਵਾਦ This program is sponsored by the Singler Office, Bakersfield, for all your immigration, family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, fine authentic Indian cuisine in Tracy or scan QR code to contact us. Simi Valley Family Dental Office or scan QR code to contact us.